ਤੁਹਾਰੀ ਜੋ ਹੈ ਸਭ ਤੇਰਾ ਵਾਹਿਗੁਰੂ, ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨ ਜਾਣੈ ਮੇਰਾ ਵਾਹਿਗੁਰੂ। ਅਰਦਾਸ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਜੀ ਸਹਾਇ। ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਵਤੀ ਸਿਮਰਤ ਗੁਰੂ ਨਾਨਕ ਲਏ ਧਿਆਇ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸ ਹੋਏ ਸਹਾਇ। ਅਰਜਨ ਹਰਗੋਬਿੰਦ ਨਉ ਸਿਮਰੋ ਸ੍ਰੀ ਹਰਿ ਰਾਇ। ਸ੍ਰੀ ਹਰਿਕ੍ਰਿਸ਼ਨ ਧਿਆਈਐ, ਵੇਖਿਆ ਸਭ ਦੁਖ ਜਾਇ। ਤੇਗ ਬਹਾਦਰ ਸਿਮਰਿਐ, ਧੰਨ ਹੋਣ ਜਾਵੇ ਧਾਇ, ਸਭ ਹੋਈ ਸਹਾਇ। ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਹੋਏ ਸਹਾਇ। ਦਸਾਂ ਪਾਤਸ਼ਾਹ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਠ ਦਰਸ਼ਨ ਦੀਦਾਰ ਦਾ ਧਿਆਨ ਕਰ ਖਾਲਸਾ ਜੀ ਬੋਲੋ ਜੀ। ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, 40 ਮੁਕਤਿਆਂ, ਹਠਿਆਂ ਜਪਿਆਂ ਤਪਿਆਂ, ਜਿਨ੍ਹਾਂ ਨਾਮ ਜਪਿਆ, ਵੰਡ ਕੇ ਛਕਿਆ, ਦੇਗ ਚਲਾਈ, ਤੇਗ ਵਾਹੀ ਦੇਗ ਲਈ ਅਣਡਿੱਠ ਕੀਤਾ। ਜਿਨ੍ਹਾਂ ਪਿਆਰਿਆਂ ਦੀ ਆਪਣੀ ਕਮਾਈ ਦਾ ਧਿਆਨ ਕਰ ਖਾਲਸਾ ਜੀ ਬੋਲੋ ਜੀ। ਜਿਨ੍ਹਾਂ
ਲੱਗ ਗਿਆ।
ਫਿਰ ਉਹਨੇ ਆਉਣਾ ਬੱਚਾ।
ਚਲ ਮੈਂ ਉੱਥੇ ਖੜ੍ਹ ਜਾਨਾ, ਚੱਲ ਠੀਕ ਹੈ।
ਖੜ੍ਹ ਜਾ, ਖੜ੍ਹ ਜਾ।
ਚਲੋ।
ਚਲੋ ਖੜ੍ਹ ਜਾਓ ਤੁਸੀਂ, ਮੈਂ ਤੁਹਾਡੀ ਵੀ।
ਜਿੰਨੇ ਵੀ ਮੈਂਬਰ ਸਾਹਿਬਾਨ ਹੈ, ਜਿਹੜੀ ਕਿ ਇਹ ਸੇਵਾ ਨਿਭਾ ਰਹੇ ਨੇ, ਉਹ ਇੱਥੇ ਉਪਸਥਿਤ ਨੇ। ਔਰ ਤੁਸੀਂ ਵੀ ਬਹੁਤ ਇੱਕ ਸੁਭਾਗਿਆਸ਼ਾਲੀ ਸੰਸਥਾ ਦੇ ਥਰੂ ਸਿਲਾਈ ਸੈਂਟਰ ਦੇ ਵਿੱਚ ਪਹੁੰਚੇ ਹੋ। ਜਿਹੜੇ ਓਬਰਾਏ ਸਾਹਿਬ ਨੇ, ਉਹਨਾਂ ਦਾ ਇੱਕ ਸੁਪਨਾ ਹੈ ਕਿ ਕੋਈ ਵੀ ਵਿਅਕਤੀ ਜਿਹੜਾ ਜ਼ਰੂਰਤਮੰਦ ਹੈ, ਉਹ ਆਪਣੀ ਜ਼ਰੂਰਤ ਪੂਰੀ ਕਰ ਸਕੇ ਕਿਸੇ ਤਰ੍ਹਾਂ ਵੀ, ਉਹ ਸਹਾਇਤਾ ਕਰਦੇ ਆ। ਸਿਲਾਈ ਸੈਂਟਰ ਦਾ ਮੁੱਖ ਉਦੇਸ਼ ਹੈ ਕਿ ਅੱਜ ਹਰੇਕ ਕੋਈ ਨਾ ਕੋਈ ਆਪਣਾ ਹੁਨਰ ਆਪਾਂ ਸਿੱਖ ਸਕੀਏ ਔਰ ਸਿੱਖ ਕੇ ਅੱਗੇ ਵੀ ਆਪਾਂ ਸਿਖਾਈਏ। ਜੇ ਸਿਖਾ ਨਹੀਂ ਸਕਦੇ ਤਾਂ ਘੱਟੋ ਘੱਟ ਆਪਾਂ ਆਪਣਾ ਹੁਨਰ ਸਿੱਖ ਕੇ ਆਪਣਾ ਪਰਿਵਾਰ ਦੇ ਵਿੱਚ ਕੱਪੜੇ ਜੋ ਹੈ ਸਿਲਾਈ ਕਰਕੇ ਔਰ ਆਪਣਾ ਘਰ ਦਾ ਸਾਰਾ ਖਰਚਾ ਆਪਾਂ ਬਚਾ ਸਕਦੇ ਹਾਂ। ਇਹ 6 ਮਹੀਨਿਆਂ ਦਾ ਕੋਰਸ ਉੱਪਰ ਇੱਕ ਯੂਨੀਵਰਸਿਟੀ ਹੈ, ਜਿਹਦੇ ਵਿੱਚ ਆਪਣੀ ਹਾਜ਼ਰੀ ਜਾਂਦੀ ਹੈ, ਉੱਥੋਂ ਉਹ ਹਾਜ਼ਰੀ ਨੂੰ ਪ੍ਰਵਾਨ ਕਰਦੇ ਆ। ਇੱਦਾਂ ਦੇ ਪੂਰੇ ਪੰਜਾਬ 'ਚ ਆਪਣੇ ਸੈਂਕੜੋਂ ਸਿਲਾਈ ਸੈਂਟਰ ਚੱਲ ਰਹੇ ਹੈ, ਜਿਹੜੇ ਕਿ ਸਾਰੇ ਜਿਹੜੇ ਵਿਦਿਆਰਥੀ ਨੇ ਉਹਨਾਂ ਦੀ ਹਾਜ਼ਰੀ ਉੱਪਰ ਜਾਂਦੀ ਹੈ। ਉੱਪਰ ਹੋਏਗਾ, ਉਹ ਉੱਪਰ ਜਾ ਕੇ ਮਾਰਕ ਹੁੰਦਾ ਹੈ ਔਰ ਉਸ ਤੋਂ ਬਾਅਦ ਆਪਾਂ ਨੂੰ ਇੱਕ ਸਰਟੀਫਿਕੇਟ ਦਿੱਤਾ ਜਾਂਦਾ ਹੈ। ਉਹ ਸਰਟੀਫਿਕੇਟ ਮਾਨਤਾ ਪ੍ਰਾਪਤ ਹੁੰਦਾ ਹੈ। ਆਪਾਂ ਕਿਸੇ ਹੋਰ ਸੈਂਟਰ ਚਲਾਉਣਾ ਚਾਹੁੰਦੇ ਹਾਂ ਤਾਂ ਵੀ ਉਹ ਆਪਣਾ ਜਿਹੜਾ ਹੈ ਸਰਟੀਫਿਕੇਟ ਆਪਾਂ ਨੂੰ ਕੰਮ ਆਏਗਾ। ਕੋਈ ਭੈਣ ਉਸ ਦੇ ਉੱਤੇ ਕੋਈ ਲੋਨ ਲੈ ਕੇ ਆਪਣਾ ਕੋਈ ਸਿਲਾਈ ਸੈਂਟਰ ਖੋਲ੍ਹਣਾ ਚਾਹੁੰਦੀ ਹੈ, ਉਹ ਵੀ ਲੈ ਸਕਦੇ ਹਾਂ। ਲੇਕਿਨ ਇੱਕ ਸ਼ਰਤ ਹੈ ਹੁਣੀ ਮੇਰੀ ਗੱਲ ਹੋ ਰਹੀ ਸੀ ਪਟਿਆਲਾ ਮੈਡਮ, ਜਿਹੜੇ ਇਸ ਦੇ ਡਾਇਰੈਕਟਰ ਨੇ ਇਸ ਸਿਲਾਈ ਸੈਂਟਰ ਦੇ, ਉਹ ਕਹਿੰਦੇ ਵੀ ਇੱਕ ਗੱਲ ਖੋਲ੍ਹ ਲਿਓ ਉਹਨਾਂ ਨਾਲ, ਸਿਲਾਈ ਸੈਂਟਰ ਤਾਂ ਹੀ ਅਸੀਂ ਪ੍ਰਵਾਨ ਕਰਾਂਗੇ ਵੀ ਜਿੰਨੇ ਇੱਥੇ ਐਡਮਿਸ਼ਨ ਹੋਏ ਨੇ, ਉਹ ਕੁੜੀਆਂ 6 ਮਹੀਨੇ ਇੱਥੇ ਇਹਦੇ ਵਿੱਚ ਸਿੱਖਣ ਔਰ ਜਦੋਂ ਤੱਕ ਅੰਤ ਤੱਕ ਜਦੋਂ ਪੇਪਰ ਹੁੰਦਾ, ਉਦੋਂ ਤੱਕ ਉਹਦੇ ਵਿੱਚ ਸ਼ਾਮਿਲ ਰਹਿਣ, ਤਾਂ ਇਹ ਸੈਂਟਰ ਮੰਨਿਆ ਜਾਊਗਾ, ਨਹੀਂ ਤਾਂ ਇਹ ਸੈਂਟਰ ਫਿਰ ਅੱਗੇ ਤੋਂ ਉਹਨਾਂ ਨੇ ਬੰਦ ਕਰ ਦੇਣਾ ਹੈ। ਇਸ ਵਾਸਤੇ ਆਪਾਂ ਕੋਸ਼ਿਸ਼ ਕਰੀਏ ਕਿ ਆਪਾਂ ਅੱਜ 25-26 ਜਣੇ ਵਿਦਿਆਰਥੀ ਇੱਥੇ ਪਹੁੰਚੇ ਹੈ। ਦੇਖੋ ਕਿੰਨੇ ਲੋਕਾਂ ਨੇ ਇਸ ਦੇ ਉੱਤੇ ਜ਼ੋਰ ਲਾ ਕੇ ਸੈਂਟਰ ਨੂੰ ਖੁਲ੍ਹਾਇਆ ਆਪਾਂ। ਤਾਂ ਆਪਾਂ ਆਪਣੇ ਅੜੋਸ ਪੜੋਸ 'ਚ ਆਪਣੇ ਕਿਸੇ ਪਰਿਵਾਰ ਨਾਲ ਕੋਈ ਹੋਰ ਆਪਣਾ ਜਿਹਦੇ ਸੰਬੰਧ ਨੇ, ਉਹਨਾਂ ਨੂੰ ਇਹਦੀ ਮੋਟੀਵੇਟ ਕਰਕੇ ਉਹਨਾਂ ਨੂੰ ਵੀ ਇਸ ਨਾਲ ਜੋੜੀਏ ਜੀ। ਇੱਕ ਦੋ ਦਿਨਾਂ 'ਚ ਫਾਰਮ ਭਰੇ ਜਾਣੇ, ਉਦੋਂ ਤੱਕ ਆਪਾਂ ਘੱਟੋ ਘੱਟ 35 ਵਿਦਿਆਰਥੀ ਇੱਕ ਕਲਾਸ ਵਿੱਚ ਹੋਣਗੇ ਤਾਂ ਉਹਨੂੰ ਕਲਾਸ ਮੰਨਿਆ ਗਿਆ ਹੈ। ਇਸ ਵਾਸਤੇ ਕੋਸ਼ਿਸ਼ ਕਰੋ ਕਿ 35 ਤੋਂ ਘੱਟ ਨਾ ਹੋਵੇ ਆਪਣਾ ਕੋਈ ਵਿਦਿਆਰਥੀ, ਉੱਪਰ ਭਾਵੇਂ 40 ਹੋ ਜਾਵੇ ਕੋਈ, ਕਿਉਂਕਿ ਇਹ 10 ਮਸ਼ੀਨਾਂ ਨੇ ਆਪਣੇ ਕੋਲ, ਇੱਕ ਮਸ਼ੀਨ ਤੇ ਚਾਰ ਵਿਦਿਆਰਥੀ ਸਿੱਖ ਸਕਦੇ ਆ। 10 ਮਸ਼ੀਨਾਂ ਤੇ 40 ਵਿਦਿਆਰਥੀ। ਇਸ ਵਾਸਤੇ ਤੁਹਾਡੇ ਅੱਗੇ ਬਹੁਤ ਹੀ ਇੱਕ ਹੱਥ ਜੋੜ ਕੇ ਬੇਨਤੀ ਹੈ ਕਿ ਇਸ ਨੂੰ 35 ਦੀ ਸੰਖਿਆ ਕਰਕੇ ਔਰ ਇਸ ਸੈਂਟਰ ਨੂੰ ਪੂਰਾ ਲੰਬਾ ਸਮਾਂ ਤੱਕ ਚੱਲੀਏ। 2016 ਤੋਂ ਇਹ ਸੈਂਟਰ ਚੱਲ ਰਹੇ ਨੇ। ਭੈਣ ਕੁਲਵਿੰਦਰ ਕੌਰ ਜੀ ਹੈ, ਚਿਰਾਗ ਢਾਣੀ ਦੇ ਨਾਲ ਇੱਥੇ ਢਾਣੀ ਇਹਨਾਂ ਦੀ ਇਸ ਰੋਡ ਤੇ। ਸਾਡੇ ਨਾਲ 2016 ਤੋਂ ਚੱਲ ਰਹੇ ਨੇ। ਬਹੁਤ ਅੱਛਾ ਸਿਖਲਾਈ ਦਿੰਦੇ ਆ, ਬਹੁਤ ਅੱਛਾ ਸਿਖਾਉਣ ਦਾ ਤਰੀਕਾ ਇਹਨਾਂ ਕੋਲ ਔਰ ਬੜੇ ਹੀ ਅੱਛੇ ਤਰੀਕੇ ਨਾਲ ਸਮਝਾਉਂਦੇ ਹੈ। ਤੁਸੀਂ ਇਹਨਾਂ ਦਾ ਸਾਥ ਦੇਣਾ ਹੈ। ਔਰ ਮੈਂ ਅੱਜ ਇਸ ਗੁਰਦੁਆਰਾ ਤੇਗ ਬਹਾਦਰ ਜੀ ਦੇ ਜਿੰਨੇ ਵੀ ਸਟਾਫ ਦੇ ਕਮੇਟੀ ਮੈਂਬਰ ਨੇ, ਉਹਨਾਂ ਨੂੰ ਵੀ ਮੈਂ ਧੰਨਵਾਦ ਦੇਣਾ ਜਿਨ੍ਹਾਂ ਨੇ ਸਾਨੂੰ ਜਗ੍ਹਾ ਦਿੱਤੀ ਹੈ ਔਰ ਸਾਰਾ ਉਹਨਾਂ ਦਾ ਪ੍ਰਬੰਧ ਉਹਨਾਂ ਨੇ ਕੀਤਾ ਹੈ। ਉਹ ਬਹੁਤ ਹੀ ਮੈਂ ਉਹਨਾਂ ਦਾ ਧੰਨਵਾਦ ਕਰਦਾ ਸਰਬੱਤ ਦਾ ਭਲਾ ਚੈਰੀਟੇਬਲ ਟਰੱਸਟ ਜ਼ਿਲ੍ਹਾ ਫ਼ਾਜ਼ਿਲਕਾ ਦੀ ਇਕਾਈ ਵੱਲੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਆਪਣੇ YouTube channel ਦੇ ਵਿੱਚ। ਅੱਜ ਸਰਬੱਤ ਦਾ ਭਲਾ ਚੈਰੀਟੇਬਲ ਟਰੱਸਟ ਦੇ ਵੱਲੋਂ ਸਿਲਾਈ ਸੈਂਟਰ ਨਵਾਂ ਓਪਨ ਕੀਤਾ ਗਿਆ ਤੇ ਸਰਬੱਤ ਦਾ ਭਲਾ ਚੈਰੀਟੇਬਲ ਟਰੱਸਟ ਦੇ ਪ੍ਰਧਾਨ ਆਪਣੇ ਨਾਲ ਮੌਜੂਦ ਨੇ। ਸਤਿ ਸ਼੍ਰੀ ਅਕਾਲ ਪ੍ਰਧਾਨ ਜੀ।
ਸਤਿ ਸ੍ਰੀ ਅਕਾਲ ਭਾਈ ਸਾਹਿਬ।
ਸਰ, ਜੋ ਆਪਣੇ ਗੁਰਦੁਆਰਾ ਸਾਹਿਬ ਦੇ ਵਿੱਚ ਅੱਜ ਸਿਲਾਈ ਸੈਂਟਰ ਨਵਾਂ ਓਪਨ ਕੀਤਾ ਔਰ ਉਸ ਦੇ ਸੰਬੰਧੀ ਥੋੜ੍ਹਾ ਜਿਹਾ ਜਾਣਕਾਰੀ ਦਿਓ ਜੀ ਆਪਣੇ ਦਰਸ਼ਕਾਂ ਨੂੰ।
ਸਰਦਾਰ SPS Oberoi, ਮੁੱਖ ਟਰੱਸਟੀ ਸਰਬੱਤ ਦਾ ਭਲਾ ਚੈਰੀਟੇਬਲ ਟਰੱਸਟ, ਉਹਨਾਂ ਦਾ ਇੱਕ ਸੁਪਨਾ ਹੈ ਕਿ ਕੋਈ ਵੀ ਭੈਣ, ਧੀ, ਮਾਤਾ ਉਹ ਕਿਸੇ ਤਰ੍ਹਾਂ ਦੀ ਸਿਖਲਾਈ ਲੈਣਾ ਚਾਹੁੰਦੇ ਹੈ ਤਾਂ ਉਹਨਾਂ ਵਾਸਤੇ ਇਹ ਫਰੀ ਸਿਖਲਾਈ ਸੈਂਟਰ 6 ਮਹੀਨਿਆਂ ਦੇ ਕੋਰਸ ਦਾ ਸ਼ੁਰੂ ਕੀਤਾ ਜਾ ਰਿਹਾ ਹੈ। ਔਰ ਆਪਣੇ ਫਾਜ਼ਿਲਕਾ ਜ਼ਿਲ੍ਹੇ ਦੇ ਅੰਦਰ 2016 ਤੋਂ ਚਾਰ ਸਿਲਾਈ ਸੈਂਟਰ ਚੱਲ ਰਹੇ ਸੀ। ਹੁਣ ਇਸ ਟਾਈਮ ਅਬੋਹਰ ਦੇ ਵਿੱਚ ਦੋ ਸੈਂਟਰ ਆਪਣੇ ਚੱਲ ਰਹੇ ਹੈ ਔਰ ਬਾਕੀ ਪਿੰਡਾਂ ਵਿੱਚ। ਇਸ ਕਰਕੇ ਦੋ ਸੈਂਟਰਾਂ ਦੇ ਵਿੱਚ ਅੱਜ ਇਹ ਜਿਹੜਾ ਉਦਘਾਟਨ ਕੀਤਾ ਹੈ, ਇਹ 6 ਮਹੀਨਿਆਂ ਵਾਸਤੇ ਚੱਲੇਗਾ। ਔਰ ਇਹਦੇ ਵਿੱਚ ਮਸ਼ੀਨਾਂ ਸਰਬੱਤ ਦਾ ਭਲਾ ਚੈਰੀਟੇਬਲ ਟਰੱਸਟ ਔਰ ਟੀਚਰ ਜਿਹੜਾ ਹੈ ਉਹ ਵੀ ਸਰਬੱਤ ਦਾ ਭਲਾ ਚੈਰੀਟੇਬਲ ਟਰੱਸਟ ਵੱਲੋਂ ਇਹਨਾਂ ਨੂੰ ਉਪਲਬਧ ਕਰਾਇਆ ਗਿਆ ਹੈ। ਔਰ ਬਹੁਤ ਹੀ ਅੱਛੇ ਤਰੀਕੇ ਨਾਲ ਕੁੜੀਆਂ ਜੋ ਵਿਦਿਆਰਥੀ ਨੇ ਉਹ ਆਪਣਾ ਕੋਰਸ ਪੂਰਾ ਕਰਨਗੀਆਂ। ਇਹ ਇਸ ਤਰ੍ਹਾਂ ਸਾਰੇ ਪੰਜਾਬ ਦੇ ਅੰਦਰ ਇਹ ਜਿਹੜੀ ਸਕੀਮ ਹੈ ਸਿਲਾਈ ਸੈਂਟਰ ਦੀ, ਇਹ ਚੱਲ ਰਹੀ ਹੈ। ਇਸ ਤੋਂ ਇਲਾਵਾ ਵੀ ਅਸੀਂ ਪੈਨਸ਼ਨਾਂ ਹੈਂਡੀਕੈਪਟ ਨੂੰ, ਮੰਦਬੁੱਧੀ ਨੂੰ ਔਰ ਵਿਧਵਾਵਾਂ ਦੇ ਚੱਲ ਰਹੀਆਂ ਨੇ। ਇਸ ਤੋਂ ਇਲਾਵਾ ਆਈ ਕੈਂਪ, ਅੱਖਾਂ ਦੇ ਕੈਂਪ ਜਿਹੜੇ ਹੈ, ਉਹ ਹਰ ਸਾਲ ਅਸੀਂ ਚਾਰ ਕੈਂਪ ਲਗਾਉਂਦੇ ਹਾਂ, ਜਿਨ੍ਹਾਂ ਵਿੱਚੋਂ ਹੁਣੀ 14 ਨਵੰਬਰ ਨੂੰ ਇੱਕ ਗੁਰਦੁਆਰਾ ਨਾਨਕਸਰ ਵਿੱਚ ਆਪਾਂ ਕੈਂਪ ਅੱਖਾਂ ਦਾ ਲਗਾ ਰਹੇ ਹਾਂ, ਜੋ ਕਿ ਫਰੀ ਲੈਂਜ, ਫਰੀ ਦਵਾਈਆਂ ਔਰ ਫਰੀ ਐਨਕਾਂ ਵੰਡੀਆਂ ਜਾਣਗੀਆਂ। ਔਰ ਓਬਰਾਏ ਸਾਹਿਬ ਦਾ ਅਸੀਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਫਾਜ਼ਿਲਕਾ ਜ਼ਿਲ੍ਹਾ, ਜੋ ਕਿ ਇੱਕ ਬਾਰਡਰ ਏਰੀਆ ਹੈ, ਉਹਦੇ ਜ਼ਿਲ੍ਹੇ ਨੂੰ ਆਪਣੇ ਅਡੋਪਟ ਕੀਤਾ ਹੈ ਔਰ ਅਸੀਂ ਉਹਨਾਂ ਦਾ ਤਹਿ ਦਿਲੋਂ ਧੰਨਵਾਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਾਲ ਸਰਬਜੀਤ ਸਿੰਘ ਜੀ ਜੋ ਮੌਜੂਦ ਨੇ ਸਰਬੱਤ ਦਾ ਭਲਾ ਚੈਰੀਟੇਬਲ ਟਰੱਸਟ ਦੇ ਮੈਂਬਰ। ਸਰ, ਜੋ ਐਸਪੀ ਓਬਰਾਏ, ਜੋ ਮੁੱਖ ਸੰਸਥਾਪਕ ਨੇ ਸਰਬੱਤ ਦਾ ਭਲਾ ਚੈਰੀਟੇਬਲ ਟਰੱਸਟ ਦੇ, ਉਹਨਾਂ ਸੰਬੰਧੀ ਥੋੜ੍ਹੀ ਜਿਹੀ ਆਪਣੇ ਦਰਸ਼ਕਾਂ ਨੂੰ ਜਾਣਕਾਰੀ ਦਿਓ ਵੀ ਉਹ ਕੌਣ ਸਨ ਔਰ ਕਿਸ ਤਰ੍ਹਾਂ ਉਹਨਾਂ ਨੇ ਜਿਹੜੀ ਇਹ ਟਰੱਸਟ ਨੂੰ ਸ਼ੁਰੂ ਕੀਤਾ।
ਡਾਕਟਰ ਐਸਪੀਐਸ ਓਬਰਾਏ, ਇਹਨਾਂ ਦਾ ਜਿਹੜਾ ਹੈੱਡ ਆਫਿਸ ਪਟਿਆਲਾ ਹੈ। ਇਸ ਟਾਈਮ ਇਹ ਬਹੁਤ ਵੱਡੇ ਕਾਰੋਬਾਰੀ ਨੇ ਦੁਬਈ ਦੇ ਵਿੱਚ। ਜਦੋਂ ਉੱਥੇ ਇੱਕ ਮਰਡਰ ਹੋ ਗਿਆ ਸੀਗਾ ਪਾਕਿਸਤਾਨੀ ਨਾਗਰਿਕ ਦਾ, 16-17 ਬੱਚੇ ਕਮਰੇ 'ਚ ਰਹਿੰਦੇ ਸੀ। ਉਦੋਂ ਫਿਰ ਇਹਨਾਂ ਨੇ ਜਾ ਕੇ ਉਸ ਪਰਿਵਾਰ ਨਾਲ ਮਿਲ ਕੇ ਸਾਰਾ ਉਹਨਾਂ ਦਾ ਹਰਜਾਨਾ, ਬਲੱਡ ਮਨੀ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਉਹਦਾ 19 ਕਰੋੜ ਰੁਪਈਆ ਭਰ ਕੇ ਉਹ ਆਪਣੇ ਭਾਰਤੀ ਬੱਚੇ ਸਾਰੇ ਲਿਆਂਦੇ। ਉਸ ਤੋਂ ਬਾਅਦ ਇਹਨਾਂ ਦੇ ਮਨ 'ਚ ਆ ਗਿਆ ਕਿ ਮੇਰੇ ਕੋਲ ਇੰਨੀ ਮਤਲਬ ਸਾਰਾ ਆਮਦਨ ਦਾ ਸਾਧਨ ਹੈ ਕਿ ਉਹਨੂੰ ਮੈਂ ਸੇਵਾ ਕਰਾਂ। ਉਸ ਤੋਂ ਬਾਅਦ ਇਹ ਸੇਵਾ ਦੇ ਵਿੱਚ ਸਰਬੱਤ ਦਾ ਭਲਾ ਜਿਹੜਾ ਟਰੱਸਟ ਇਹਨਾਂ ਨੇ ਲਾਂਚ ਕੀਤੀ। ਉਸ ਤੋਂ ਬਾਅਦ 2016 ਦੇ ਵਿੱਚ ਸਾਨੂੰ ਇਹਨਾਂ ਨੇ ਫਾਜ਼ਿਲਕਾ ਜ਼ਿਲ੍ਹੇ ਵਿੱਚ ਦਸਤਕ ਦਿੱਤੀ ਹੈ ਤੇ ਅੱਜ ਤੱਕ 2016 ਤੋਂ ਲੈ ਕੇ ਅੱਜ 25 ਤੱਕ ਲਗਾਤਾਰ ਪਰਿਵਾਰਾਂ ਨੂੰ ਪੈਨਸ਼ਨ, ਆਈਜ਼ ਦੇ ਕੈਂਪ, ਜਿੰਨੇ ਸਿਲਾਈ ਸੈਂਟਰ ਸਾਡੇ ਚੱਲਦੇ ਪਏ ਨੇ, ਹਸਪਤਾਲਾਂ ਵਿੱਚ ਡਾਇਲਸਿਸ ਮਸ਼ੀਨਾਂ, ਬਹੁਤ ਇਹਨਾਂ ਨੇ ਉਪਰਾਲਾ ਕੀਤਾ, ਮਤਲਬ ਹਰ ਸਮਾਜ ਨੂੰ ਚੱਕਣ ਦਾ। ਹੁਣ ਸਿਲਾਈ ਸੈਂਟਰ ਅੱਜ ਜਿਹੜਾ ਆਪਾਂ ਮਹੂਰਤ ਕੀਤਾ, ਉਹਦੇ ਵਿੱਚ ਓਬਰਾਏ ਸਾਹਿਬ ਦੀ ਇਹ ਸੋਚ ਆ ਕਿ ਕੋਈ ਵੀ ਲੜਕੀ, ਧੀ ਭੈਣ ਸੈਲਫ ਡਿਪੈਂਡੈਂਟ ਆਪਦੇ ਤੇ ਹੋਵੇ, ਘੱਟੋ ਘੱਟ ਆਪਦੇ ਕੱਪੜੇ ਸੀਵੇ। ਚਾਰ ਲੜਕੀਆਂ ਕੱਲ੍ਹ ਨੂੰ ਸਰਟੀਫਿਕੇਟ ਪ੍ਰਾਪਤ, ਆਈਐਸਓ ਮਾਰਕਾ ਸਰਟੀਫਿਕੇਟ ਮਿਲਣਾ ਇਹਨਾਂ ਨੂੰ। ਸਰਟੀਫਿਕੇਟ ਮਿਲਣ ਤੋਂ ਬਾਅਦ ਆਪਣਾ ਉਹ ਬੁਟੀਕ ਚਲਾ ਸਕਦੀਆਂ, ਬੈਂਕ ਤੋਂ ਲੋਨ ਲੈ ਸਕਦੀਆਂ। ਮਤਲਬ ਇਹਨਾਂ ਦੀ ਸੋਚ ਹੈ ਜੀ ਸਾਰੇ ਸਮਾਜ ਨੂੰ ਅੱਗੇ ਲੈ ਕੇ ਜਾਣਾ, ਜਿੰਨੀ ਵੀ ਮਦਦ ਹੋ ਸਕਦੀ ਹੈ। ਵਿਡੋ ਪੈਨਸ਼ਨ ਦੇਣੀ, ਹੈਂਡੀਕੈਪਡ ਬੱਚਿਆਂ ਨੂੰ ਪੈਨਸ਼ਨ ਦੇਣੀ, ਮੰਦਬੁੱਧੀ ਦੇ ਬੱਚਿਆਂ ਨੂੰ ਪੈਨਸ਼ਨ ਦੇਣੀ, ਇਹ ਤਾਂ ਜਿੰਨਾ ਕਰ ਸਕਦੇ ਜੀ ਕੋਈ ਵੀ ਨਹੀਂ ਕਰ ਸਕਦਾ। ਇਸ ਬਹੁਤ ਬਹੁਤ ਅਸੀਂ ਧੰਨਵਾਦ ਕਰਦੇ ਹਾਂ। ਫਾਜ਼ਿਲਕਾ ਸਾਡਾ ਬੜਾ ਪਛੜਿਆ ਏਰੀਆ ਹੈ। ਇਹਨਾਂ ਨੇ ਸਾਨੂੰ ਕਲਾਵੇ 'ਚ ਲਿਆ, ਗਲਵੱਕੜੀ ਪਾਈ ਇਸ ਏਰੀਏ ਨੂੰ, ਇਸ ਏਰੀਏ ਲਈ ਬਹੁਤ ਕੀਤਾ। ਐਸਪੀਐਸ ਓਬਰਾਏ ਸਾਹਿਬ ਦਾ ਬਹੁਤ ਬਹੁਤ ਧੰਨਵਾਦ।